ਸ਼੍ਰੀ FatehgarhSahib ਵਿੱਚ ਭਿਆਨਕ ਸੜਕੀ ਹਾਦਸਾ ਵਾਪਰਿਆ ਹੈ, ਜਿਸ ਵਿੱਚ ਦੋ ਲੋਕਾਂ ਦੀ ਮੌਤ ਹੋ ਗਈ ਜਦਕਿ ਪੰਜ ਜ਼ਖਮੀ ਹੋਏ ਨੇ। ਦੱਸਿਆ ਜਾ ਰਿਹਾ ਹੈ ਕਿ ਉਕਤ ਲੋਕ ਕਾਰ ਵਿੱਚ ਸਵਾਰ ਹੋ ਕੇ ਆਪਣੇ ਰਿਸ਼ਤੇਦਾਰ ਦੇ ਕੀਰਤਪੁਰ ਸਾਹਿਬ ਫੁੱਲ ਪਾਉਣ ਲਈ ਜਾ ਰਹੇ ਸਨ, ਲੇਕਿਨ ਸੌਂਡਾ ਪਿੰਡ ਦੇ ਕੋਲ ਧੁੰਦ ਦੇ ਕਾਰਨ ਉਹਨਾਂ ਦੀ ਕਾਰ ਦਰਖਤ ਦੇ ਨਾਲ ਜਾ ਟਕਰਾਈ। ਇਸ ਹਾਦਸੇ ਦੇ ਵਿੱਚ ਦੋ ਲੋਕਾਂ ਦੀ ਮੌਤ ਹੋ ਗਈ ਜਦਕਿ ਪੰਜ ਜ਼ਖਮੀ ਹੋਏ ਨੇ। ਫਿਲਹਾਲ ਪੁਲਿਸ ਦੇ ਵੱਲੋਂ ਅਗਲੇਰੀ ਕਾਰਵਾਈ ਕੀਤੀ ਜਾ ਰਹੀ ਹੈ।
Punjab ਸਰਕਾਰ ਦੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਯੋਜਨਾ ਦੋ ਸੌ ਪੰਤਾਲੀ ਕਰੋੜ ਰੁਪਏ ਕੀਤੇ ਗਏ ਜਾਰੀ ਤਾਂ ਜੋ ਅਨੁਸੂਚਿਤ ਜਾਤੀ ਦੇ ਵਿਦਿਆਰਥੀਆਂ ਨੂੰ ਮਿਲ ਸਕੇ ਉੱਚ ਪੱਧਰੀ ਸਿੱਖਿਆ।
ਮੈਨੂੰ ਇਹ ਸਕਾਲਰਸ਼ਿਪ ਨਾ ਮਿਲਦੀ ਤਾਂ ਸ਼ਾਇਦ ਮੈਂ ਆਪਣੀ ਪੜ੍ਹਾਈ ਜਾਰੀ ਨਾ ਰੱਖ ਪਾਉਂਦੀ।
ਦੋ ਲੱਖ ਇਕੱਤੀ ਹਜ਼ਾਰ ਵਿਦਿਆਰਥੀ ਕੀਤੇ ਗਏ ਰਜਿਸਟਰ, ਜਿਨ੍ਹਾਂ ਨੂੰ ਹੁਣ ਤੱਕ ਬਾਨਵੇਂ ਕਰੋੜ ਰੁਪਈਆਂ ਦੀ ਮਦਦ ਦਿੱਤੀ ਗਈ।
ਜੇ ਮੈਨੂੰ ਇਹ ਸਕਾਲਰਸ਼ਿਪ ਨਾ ਮਿਲਦੀ ਤਾਂ ਮੈਂ ਸੋਚ ਵੀ ਨਹੀਂ ਸਕਦਾ ਸੀ ਮੈਂ ਇੰਨਾ ਵੱਡਾ ਕੋਰਸ ਅਫੋਰਡ ਕਰ ਪਾਊਂਗਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਿਰੰਤਰ ਯਤਨਾਂ ਸਦਕਾ Punjab ਬਣ ਰਿਹਾ ਹੈ ਰੰਗਲਾ Punjab.
ਇਹ ਜਿਹੜੇ ਸੀਗੇ ਜੀ, ਅਮ, ਇੱਕ ਸਰਦੂਲਗੜ੍ਹ ਤੋਂ ਪਰਿਵਾਰ ਆਇਆ ਸੀਗਾ, ਸੱਤ ਬੰਦੇ ਆਰਟੀਕਾ ਗੱਡੀ ਦੇ ਵਿੱਚ ਬੈਠ ਕੇ ਕਿਸੇ ਨਜ਼ਦੀਕੀ ਰਿਸ਼ਤੇਦਾਰ ਦੀ ਡੈਥ ਹੋ ਗਈ ਸੀ, ਉਹਦੇ ਫੁੱਲ ਪਾਣ ਕੀਰਤਪੁਰ ਸਾਹਿਬ ਚੱਲੇ ਸੀ। ਜਦੋਂ ਇਹ ਜਦੋਂ ਆਪਣਾ FatehgarhSahib ਦੀ ਧਰਤੀ ਤੋਂ ਅਮ, ਮਤਲਬ ਇਹ ਜੱਲਾ ਪਿੰਡ ਆਂਦਾ, ਜੱਲਾ ਟੱਪ ਕੇ ਸੌਂਡਾ ਆਂਦਾ, ਸੌਂਡੇ ਤੋਂ ਪਹਿਲਾਂ ਇੱਕ ਮੋੜ ਆਂਦਾ ਜੀ। ਉਹ ਮੋੜ ਅੱਜ ਧੁੰਦ ਬੜੀ ਸੀਗੀ, ਧੁੰਦ ਦੇ ਕਾਰਨ ਇਹਨਾਂ ਨੂੰ ਮੋੜ ਨਹੀਂ ਦਿਖਿਆ ਤੇ ਜਿਹੜੀ ਗੱਡੀ ਸੀ ਆਰਟਿਕਾ, ਇਹਨਾਂ ਦੀ ਗੱਡੀ ਇੱਕ ਦਰਖਤ ਸੀਗਾ, ਉਹ ਦਰਖਤ ਦੇ ਨਾਲ ਟਕਰਾ ਗਈ। ਮੌਕੇ ਤੇ ਦੋ ਬੰਦੇ ਡੈਥ ਹੋ ਗਈ। ਹਰਜਿੰਦਰ ਸਿੰਘ son of Jarnail Singh ਉਮਰ ਪੈਂਹਠ ਸਾਲ, ਬਲਵੀਰ ਸਿੰਘ son of Dara Singh ਉਮਰ ਸੱਠ ਸਾਲ, ਪਿੰਡ ਸਰਦੂਲਗੜ੍ਹ ਦੇ, ਇਹਨਾਂ ਦੀ ਮੌਕੇ ਤੇ ਡੈਥ ਹੋ ਗਈ। ਇਹਦੇ ਵਿੱਚ ਪੰਜ ਬੰਦੇ ਪੰਜ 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 ਬੰਦੇ ਜ਼ਖਮੀ ਹੈ, ਨਛੱਤਰ ਸਿੰਘ, ਗੁਰਦੀਪ ਸਿੰਘ, ਜਸਤਿੰਦਰ ਕੌਰ, ਰਾਣੀ ਤੇ ਅਰਸ਼ਪ੍ਰੀਤ ਕੌਰ। ਇਹ ਜ਼ਖਮੀ ਹਾਲਤ ਵਿੱਚ FatehgarhSahib ਦਾਖਲ ਹੈ ਜੀ। ਤੇ ਇਹਨਾਂ ਦੇ ਦੋ ਮ੍ਰਿਤਕ ਹੈ, ਇਹਨਾਂ ਦੀ ਡੈਥ ਡੈੱਡ ਬੋਡੀ ਮੋਰਚਰੀ 'ਚ ਪਈ ਹੈ। ਇੱਕ ਸੌ ਚੁਹੱਤਰ ਦੀ ਕਾਰਵਾਈ ਕਰਨ ਤੋਂ ਬਾਅਦ ਅਸੀਂ ਪੋਸਟਮਾਰਟਮ ਕਰਾਵਾਂਗੇ ਜੀ ਤੇ ਇਹ ਸੰਸਕਾਰ ਲਈ ਇਹਨਾਂ ਦੇ ਪਰਿਵਾਰ ਦੇ ਮੈਂਬਰ ਨੂੰ।
ਮ੍ਰਿਤਕਾਂ ਦਾ ਕੀ ਕੀ ਨਾਮ ਹੈ?
ਹਰਜਿੰਦਰ ਸਿੰਘ ਹੈ ਜੀ son of Jarnail Singh, Balvir Singh son of Dara Singh.
ਜੀ।
ਇਹ ਸਰਦੂਲਗੜ੍ਹ ਦੇ ਕੀਰਤਪੁਰ ਸਾਹਿਬ ਜਾ ਰਹੇ ਸੀ।
ਕਿੱਥੇ ਜਾ ਰਹੇ ਸੀ?
ਇਹ ਕੀਰਤਪੁਰ ਸਾਹਿਬ ਫੁੱਲ ਪਾਣ ਚੱਲੇ ਸੀ, ਕਿਸੇ ਨਜ਼ਦੀਕੀ ਰਿਸ਼ਤੇਦਾਰ ਦੇ ਫੁੱਲ ਪਾਣ ਚੱਲੇ ਸੀ। ਇਹ ਹਾਦਸਾ ਕੁਦਰਤੀ ਅਚਾਨਕ ਧੁੰਦ ਕਾਰਨ ਵਾਪਰਿਆ, ਇਹਦੇ ਵਿੱਚ ਕਿਸੇ ਦਾ ਕੋਈ ਕਸੂਰ ਨਹੀਂ ਹੈ ਜੀ।
ਜੀ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ Subscribe ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।